ਲੈ ਮੈਂ ਤਾਂ ਭੈਣ ਕੋਲੇ ਜਾ ਕੇ ਆਉਣੀ ਆ, ਸੁਣ ਕੇ ਆਵਾਂ ਚਾਰ ਗੱਲਾਂ। ਨੀ ਭੈਣੇ, ਘਰੇ ਹੀ ਆ?
ਆ ਨੀ, ਆ ਜਾ ਭੈਣੇ, ਘਰੇ ਹੀ ਆ।
ਕੀ ਕਰੀ ਸੀ ਭੈਣੇ?
ਕੁਛ ਨਹੀਂ, ਬਸ ਕੰਮ ਧੰਦਾ ਜਿਹਾ ਕਰਕੇ ਹੁਣੀ ਵਿਹਲੀ ਹੋਈ ਸੀ। ਆ ਜਾ, ਬਹਿ ਜਾ ਭੈਣੇ।
ਅੱਛਾ, ਹੋਰ ਸੁਣਾ ਕੋਈ ਨਵੀਂ ਤਾਜੀ?
ਤੂੰ ਸੁਣਾ ਭੈਣੇ।
ਭੈਣੇ, ਸੁਣਾਉਣਾ ਕੀ ਆ, ਮੈਂ ਤਾਂ ਇਹਨਾਂ ਦੀ ਬੁੜੀ ਤੋਂ ਕੱਲ ਪੁੱਛਿਆ ਤੇ ਮੈਨੂੰ ਤਾਂ ਕਹਿੰਦੀ, ਮੇਰੇ ਤਾਂ ਗਾਲੀ ਪੈ ਗਈ ਸਿੱਧਾ, ਤੂੰ ਕੀ ਲੈਣਾ ਆਏ ਆਈ ਆ, ਸਾਡੀ ਕੁੜੀ ਸੁੱਖ ਨਾਲ ਹੀ ਆਈ ਹੋਊਗੀ।
ਹਾਂ। ਅੱਛਾ।
ਦੋਨੇ ਜੋੜੇ ਲੈ ਕੇ ਮੇਰੇ ਸਿਰ ਤੇ ਚੜ ਗਈ।
ਨੀ ਆਏ ਆਏ ਪੁੱਛੀਦਾ ਹੁੰਦਾ? ਤੂੰ ਤਾਂ ਠਾਹ ਸੋਟਾ ਮਾਰਦੀ ਆ, ਬਰਿਆ ਕੇ ਪੁੱਛੀਦਾ ਹੁੰਦਾ ਅਗਲੇ ਤੋਂ, ਆਏ ਕੌਣ ਦੱਸਦਾ ਹੁੰਦਾ?
ਭੈਣੇ, ਮੈਂ ਤਾਂ ਹਜੇ ਐਂ ਪੁੱਛਿਆ ਸੀ, ਮੈਂ ਕਿਹਾ ਆਪਣੀ ਕੁੜੀ ਆਈ ਆ, ਪਤਾ ਨਹੀਂ ਕਿੱਧਰੋਂ ਆਈ ਸੀ, ਤਪੀ ਤਪਾਈ ਲੱਗ ਗਈ ਮੇਰੇ ਨੂੰ ਬੋਲਣ।
ਹਾਂ।
ਮੈਂ ਕਿਹਾ ਚੱਕ, ਮੈਂ ਕਿਹਾ ਮੈਂ ਤਾਂ ਪੁੱਠੇ ਹੀ ਗੱਲ ਕੰਮ ਕਰ ਲਿਆ।
ਨੀ ਇਹਦਾ ਤਾਂ ਸੁਭਾਅ ਹੀ ਇਹੋ ਜਿਹਾ, ਇਹ ਤਾਂ ਊਈਂ ਚਾਰੇ ਚੱਕ ਕੇ ਅਗਲੇ ਦੇ ਗਲ ਪੈ ਜਾਂਦੀ ਐ।
ਹੋਰ ਭੈਣੇ, ਪਹਿਲਾਂ ਮੈਂ ਖੀਰ 'ਚ ਹੱਥ ਦੇ ਲਿਆ, ਹੁਣ ਤੂੰ ਦੇ ਲਈ।
ਨੀ ਆਏ ਤੈਨੂੰ ਤਾਂ ਅਕਲ ਨਹੀਂ ਹੈਗੀ, ਆਏਂ ਥੋੜਾ ਪੁੱਛੀਦਾ ਹੁੰਦਾ ਕਿਸੇ ਤੋਂ ਜਿਵੇਂ ਤੂੰ ਪੁੱਛਦੀ ਐ।
ਭੈਣੇ, ਹੋਰ ਕਿਵੇਂ ਪੁੱਛੀਦਾ ਹੁੰਦਾ?
ਨੀ ਤੂੰ ਬਸ ਟਿਕੇ ਧਗੀ ਰਿਹਾ ਕਰ, ਮੈਂ ਤੈਨੂੰ ਆਪੇ ਖਬਰਾਂ ਦੇ ਦਿਆ ਕਰੂੰ, ਤੂੰ ਨਾ ਪੰਗੇ ਲਿਆ ਕਰ, ਨਾ ਫਾਨੇ ਲਿਆ ਕਰ ਤੂੰ। ਮੈਂ
ਭੈਣੇ, ਮੈਂ ਤਾਂ ਸਵਾਦ ਹੀ ਲੈਣਾ ਸੀ, ਤੇ ਜਿਹੇ ਜਿਹਾ ਤੈਥੋਂ ਸੁਣ ਲਿਆ ਉਹੇ ਜਿਹਾ ਉਹਨਾਂ ਤੋਂ ਸੁਣਨਾ ਸੀ।
ਤੇ ਜਦੋਂ ਤੂੰ ਮੈਥੋਂ ਸੁਣ ਹੀ ਲਿਆ ਸੀ, ਤੂੰ ਉਹਨਾਂ ਦੇ ਕੀ ਧੱਕੇ ਖਾਣ ਗਈ ਸੀ?
ਨਾ ਭੈਣੇ, ਆਏ ਸਵਾਦ ਜਿਹਾ ਨਹੀਂ ਆਉਂਦਾ, ਕਿਸੇ ਦੀ ਗੱਲ ਕਿਸੇ ਦੇ ਮੂੰਹ ਤੋਂ ਨਹੀਂ ਸੁਣੀ ਜਾਂਦੀ।
ਜਾ ਪਾ ਲਾ ਫਿਰ ਖੀਰ ਚ ਹੱਥ, ਲੈ ਲੈ ਸਵਾਦ ਦੇਊ ਉਹਨਾਂ ਦੀ ਬੁੱਢੀ ਸਵਾਦ ਤੈਨੂੰ ਸਮਾਰ ਕੇ।
ਉਹੀ ਤਾਂ ਗੱਲ ਆ ਭੈਣੇ, ਇਹ ਤਾਂ ਜਿਵੇਂ ਭੁੱਖੇ ਸ਼ੇਰ ਦੇ ਹ- ਹੱਥ ਦੇਈਦਾ ਹੁੰਦਾ ਗਾ ਮੂੰਹ 'ਚ, ਉਹੇ ਜਿਹੀ ਗੱਲ ਕਰ ਦਿੰਦੀ ਹੈ ਤਾਂ।
ਨਹੀਂ ਤੈਨੂੰ ਕਾਹਨੂੰ ਆਉਂਦਾ ਪੁੱਛਣਾ, ਇਹ ਤਾਂ ਮੈਂ ਹੀ ਆ ਜਿਹੜੀ ਸਾਰੇ ਪਿੰਡ ਦੀਆਂ ਖਬਰਾਂ ਰੱਖਦੀ ਆ, ਤੈਨੂੰ ਕੌਣ ਦੱਸਦਾ?
ਬਸ ਭੈਣੇ, ਬਹਿ ਜਾ ਬਹਿ ਜਾ।
ਹੋਰ ਪੁੱਛ ਕੇ ਫਿਰ ਦੇਖ ਲੈ, ਤੂੰ ਲੈ ਲੈ ਸਵਾਦ ਫਿਰ।
ਹੋਰ ਭੈਣੇ, ਕੋਈ ਗੱਲਬਾਤ ਹੀ ਸੁਣਾ ਦੇ ਪਿੰਡ ਦੀ।
ਤੂੰ ਸੁਣਾ, ਮੇਰੇ ਕੋਲ ਤਾਂ ਹਜੇ ਕੋਈ ਨਹੀਂ।
ਬਸ ਭੈਣੇ, ਮੇਰੇ ਕੋਲ ਤਾਂ ਆਪ ਕੋਈ ਨਹੀਂ ਹੈਗੀ। ਮੈਂ ਤਾਂ ਕੱਲ ਇਹਨਾਂ ਦੀ ਬੁੜੀ ਤੋਂ ਸੁਣ ਕੇ ਮੈਂ ਤਾਂ ਐਂ ਕਹਿ ਰਹੀ ਹੈਗੀ ਵੀ ਕਿਉਂ ਮੈਂ ਤਾਂ ਇਹ ਤੋਂ ਪੁੱਛਿਆ ਬੀਬੀ ਤੋਂ।
ਨਹੀਂ ਮੇਰੇ ਕੋਲ ਹਜੇ ਕੋਈ ਨਹੀਂ ਹੈਗੀ, ਮੈਂ ਹਜੇ ਗਈ ਨਹੀਂ ਕਿਸੇ ਦੇ ਪਿੰਡ 'ਚ ਗੇੜਾ ਦੇਣ। ਮੈਂ ਜਾਊਂਗੀ, ਹਜੇ ਮੈਂ ਕੰਮ ਧੰਦਾ ਨਿਬੇੜ ਕੇ ਹਟੀ ਹਾਂ, ਪਹਿਲਾਂ ਮੈਂ ਜਾਊਂਗੀ ਕਿਸੇ ਦੇ ਖਬਰਸਾਰ ਲੈ ਕੇ ਆਊਂਗੀ, ਫਿਰ ਮੈਂ ਤੈਨੂੰ ਦੱਸੂੰਗੀ ਆ ਕੇ।
ਚੰਗਾ ਭੈਣੇ, ਮੈਂ ਵੀ ਕੰਮ ਧੰਦਾ ਨਿਬੇੜਨਾ, ਨਾਲੇ ਲੈ ਕੇ ਆ ਭੈਣੇ ਕੋਈ ਖਬਰ।
ਹਾਂ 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 ਮੈਂ ਲਿਆਉਂਗੀ ਕੋਈ ਨਾ ਮੈਂ।
ਜਦੋਂ ਵੀ ਮਿਲੀ ਦੱਸ ਦੀ ਭੈਣੇ।
ਹਾਂ ਹਾਂ ਕੋਈ ਨਾ, ਮੈਂ ਤੈਨੂੰ ਜ਼ਰੂਰ ਦੱਸੂੰਗੀ।
ਹੋਰ ਨਾ ਕਿਸੇ ਹੋਰ ਨਾ ਕਿਸੇ ਕੋਲੇ ਜਾਈ, ਪਹਿਲਾਂ ਮੈਨੂੰ ਹੀ ਦੱਸੀ।
ਨਾ ਨਾ, ਨਹੀਂ ਨਹੀਂ, ਕਿਸੇ ਕੋਲ ਨਹੀਂ ਜਾਂਦੀ। ਜਾਣਾ ਤਾਂ ਪਊਗਾ, ਜਿੰਨਾ ਚਿਰ ਹੁਣ ਕਿਸੇ ਦੀ ਕੋਈ ਖਬਰਸਾਰ ਲਿਆਉਂਦੀ ਨਹੀਂ, ਕਰਦੀ ਨਹੀਂ ਕੋਈ ਗੱਲ ਇੱਧਰ ਉੱਧਰ, ਉਨਾ ਚਿਰ ਮੈਨੂੰ ਤਾਂ ਨਹੀਂ ਭੁੱਖ ਲੱਗਦੀ, ਨਾ ਮੇਰੇ ਰੋਟੀ ਹਜਮ ਆਵੇ। ਜਾਣਾ ਤਾਂ ਪਊਗਾ। ਚੱਲ ਮੈਂ ਜਾਂਦੀ ਹਾਂ ਫਿਰ, ਦੇਖਦੀ ਹਾਂ ਕੀ ਕਹਿੰਦੇ ਆ। ਪਤਾ ਲੈ ਕੇ ਆਉਂਦੀ ਹਾਂ।
ਕੋਈ ਕੁੱਤਾ ਬਿੱਲਾ ਹੀ ਨਾ ਵੜ ਕੇ ਆ ਜਾਂਦੀ। ਪਤਾ ਤਾਂ ਲੈਣਾ ਪਊ, ਉਹਨਾਂ ਚਿਰ ਤਾਂ ਨਹੀਂ ਰੋਟੀ ਹਜ਼ਮ ਆਉਣੀ।
ਲੈ ਮੈਂ ਕੰਮ ਧੰਦਾ ਤਾਂ ਨਿਬੜ ਗਿਆ, ਬਈ ਜਾਈਏ ਦੋ ਮਿੰਟ।
ਨਹੀਂ ਕਰੇ ਕੰਮ ਕੁੰਮ ਸਾਰਾ।
ਹੋਰ ਧੁੱਪੇ ਕਰ ਲਈ ਮੈਂ ਮੰਜਾ।
ਨਹੀਂ ਧੁੱਪੇ ਕਿਹੜਾ ਬੈਠਿਆ ਜਾਂਦਾ ਹੈ, ਹਜੇ ਧੁੱਪ ਆ, ਇੰਨਾ ਮੌਸਮ ਨਹੀਂ ਆਇਆ ਹੈਗਾ, ਧੁੱਪ ਕਰੜੀ ਹੈਗੀ ਤੇ ਬੈਠਿਆ ਨਹੀਂ ਜਾਣਾ, ਇੱਥੇ ਹੀ ਬਹਿ ਜਾ।
ਚੱਲ ਕੋਈ ਨੀ।
ਨਿਬੇੜ ਲਿਆ ਹੈਂ।
ਹੋਰ ਕੰਮ ਧੰਦਾ ਨਿਬੜ ਗਿਆ ਸੀ, ਮੈਂ ਚੱਲ ਧੁੱਪੇ ਸੇਕ ਲਈ ਦੋ ਮਿੰਟ।
ਵਿਹਲੀਆਂ ਹੋਈਆਂ ਬੈਠੀਆਂ ਨੇ, ਲੈ ਜਾਈਏ ਕਰੀਏ ਢਿੱਡ ਹੌਲਾ ਬਿੰਦ। ਵਿਹਲੀਆਂ ਵੀ ਹੋ ਗਈਆਂ ਕੁੜੇ,
ਹੋਰ ਮਾਸੀ ਆ ਜਾ।
ਐਡੀ ਸੁਨੇਹਾ ਕੰਮ ਨਿਬੇੜ ਲਿਆ।
ਹੋਰ ਫਿਰ ਮੈਂ ਟਾਈਮ ਨਾਲ ਉੱਠਦੀ ਹਾਂ, ਚਾਰ ਵਜੇ ਉੱਠ ਖੜਦੀ ਹਾਂ, ਉੱਠ ਕੇ ਕੰਮ ਧੰਦਾ ਨਿਬੇੜ ਲੈਂਦੀ ਹਾਂ।
ਅੱਛਾ,
ਹੋਰ ਕਿੱਧਰ ਜਾਏ?
ਕਿਤੇ ਨੀ, ਬਸ ਘਰੋਂ ਹੀ ਆਈ ਸੀ ਮੈਂ ਤਾਂ, ਕੰਮ ਧੰਦਾ ਕਰਕੇ ਰੋਟੀ ਰੋਟੀ ਹਜੇ ਖਾਧੀ ਨਹੀਂ ਸੀ, ਮੈਂ ਕਿਹਾ ਚੱਲ ਗੇੜਾ ਦੇ ਆਈਏ,
ਚੱਲ ਵਧੀਆ ਹੋ ਗਿਆ, ਆ ਗਈ।
ਹੋਰ ਫਿਰ ਜਾ ਕੇ ਖਾਊਂਗੀ ਰੋਟੀ ਰੋਟੀ।
ਤੂੰ ਕਰਦੀ ਆਈ ਭੈਣੇ ਕੰਮ?
ਘਰੇ ਹੀ ਭੈਣੇ ਕੰਮ ਨੂੰ ਕਿੰਨਾ ਕੁ ਲੰਮ ਚੜਾ ਸਾਡੇ ਤਾਂ, ਆਹ ਢਾਈ ਟੋਟਰੂਆ ਹੋ ਜਾਂਦਾ ਬਿੰਦ ਚ।
ਹੋਰ ਕੀ, ਅਸੀਂ ਵੀ ਨਿਬੇੜ ਲਿਆ ਕੰਮ ਤਾਂ। ਸਿਮਰ ਕਹਿੰਦੀ ਮੈਨੂੰ ਬਹਿ ਜੀ, ਮੈਂ ਕਿਹਾ ਚੱਲ ਬਹਿ ਜੀ।
ਹੋਰ
ਨੀ ਲੈ ਮੈਂ ਵੀ ਕੁਛ ਲੈ ਆਵਾਂ ਬੜਕਾਂ ਬੁੜਕਾਂ। ਨੀ ਭੈਣੇ, ਨੀ ਬੂ ਨੀ ਪਾਈਆਂ ਦੇ ਨੀ, ਇਹ ਤਾਂ ਪਹਿਲਾਂ ਹੀ ਬੈਠੀ ਹੁੰਦੀ ਆ, ਕਿਤੇ ਮਰਜੀ ਜਾਵਾਂ ਪਹਿਲਾਂ ਹੀ ਬਿੜਕ ਲੈ ਲਈ ਹੋਊਗੀ ਇਹਨੇ ਤਾਂ, ਮੇਰੇ ਵਾਸਤੇ ਤਾਂ ਕੁਛ ਛੱਡਦੀ ਨੀ ਗੀ। ਖਬਰਾਂ ਖਬਰਾਂ ਤਾਂ ਜਮਾ ਹੀ ਨਹੀਂ, ਨਹੀਂ ਆ ਕੇ ਬਹਿ ਜਾਂਦੀ ਹੈ। ਕਿਵੇਂ ਆ ਭੈਣੇ?
ਕਿਵੇਂ ਚਾਚੀ, ਆ ਜਾ।
ਠੀਕ ਆ, ਵਧੀਆ, ਤੁਸੀਂ ਦੱਸੋ?
ਠੀਕ ਆ, ਵਧੀਆ।
ਤੂੰ ਕਿੱਧਰੋਂ ਆਉਣੀ ਆ ਨੀ ਹਲਦੀ ਜੀ?
ਘਰੋਂ ਹੀ ਆਈ ਆ।
ਕਰਿਆ ਹੀ ਕੰਮ ਧੰਦਾ?
ਹੋਰ ਭੈਣੇ ਕਰਕੇ ਆਈ ਆ, ਮੈਂ ਕਿਹਾ ਚੱਲ ਜਾਈ ਆ ਮੈਂ ਭੈਣ ਕੋਲੇ, ਆਈ ਨੀ ਪਤਾ ਵੀ ਭੈਣੇ ਤੂੰ ਵੀ ਪਹਿਲਾਂ ਹੀ ਬੈਠੀ ਆ।
ਵੀ ਹੋਰ ਮੈਂ ਕੰਮ ਧੰਦਾ ਕਰਕੇ ਵਿਹਲੀ ਸੀ, ਰੋਟੀ ਰੋਟੀ ਹਜੇ ਮੈਂ ਖਾਧੀ ਨਹੀਂ ਸੀ, ਮੈਂ ਕਿਹਾ ਚੱਲ ਮੈਂ ਫੇਰ ਹੀ ਪਹਿਲਾਂ ਜਾ ਕੇ ਆਵਾਂ ਘਰੇ ਇਹਨਾਂ ਦੇ, ਫੇਰ ਆ ਕੇ ਖਾਊਂਗੀ।
ਉਰੇ ਆ ਜਾ ਭੈਣੇ, ਪੈ ਲਾ ਨੂੰ।
ਬਸ ਭੈਣੇ। ਹੋਰ
ਚਲੋ ਵਧੀਆ ਹੋ ਗਿਆ। ਮਾਸੀ ਨਹੀਂ ਸੱਚ, ਉਹਨਾਂ ਦੇ ਬਹਾਦਰ ਕੇ ਲੜਾਈ ਹੋ ਗਈ, ਤੈਨੂੰ ਪਤਾ? ਮੰਮੀ ਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ।
ਤੇਰੀ ਮਾਂ ਨੂੰ ਕੀ ਪਤਾ, ਘਰੋਂ ਤਾਂ ਕਿਸੇ ਵੇਲੇ ਨਿਕਲਦੀ ਨਹੀਂ ਇਹ, ਮੈਨੂੰ ਪਤਾ ਉਹਨਾਂ ਦੀਆਂ ਗੱਲਾਂ ਦਾ ਤਾਂ।
ਕੀ ਗੱਲ ਹੋ ਗਈ ਸੀ ਉਹਨਾਂ ਦੀ?
ਨਹੀਂ ਉਹ ਤਾਂ ਪਿਓ ਪੁੱਤ ਲੜ ਪਏ ਸੀ ਆਪਸ 'ਚ, ਨਹੀਂ ਉਹ ਜ਼ਮੀਨ ਜਮੂਨ ਪਿੱਛੇ ਉਹਨਾਂ ਦਾ ਬਲਾਈ ਰੌਲਾ ਪੈ ਗਿਆ ਸੀ
ਕਾਹਦੇ ਪਿੱਛੇ?
ਹਾਂ ਹਾਂ ਭੈਣੇ, ਪੁੱਛ ਇਹਨੂੰ, ਪੁੱਛ ਇਹਨੂੰ, ਸਾਰੇ ਪਿੰਡ ਦੀਆਂ ਗੱਲਾਂ ਪਤਾ ਨੇ।
ਭੈਣੇ। ਹੋਰ ਮੈਨੂੰ ਸਾਰੇ ਪਿੰਡ ਦਾ ਪਤਾ ਹੁੰਦਾ ਹੈ, ਮੈਨੂੰ ਕਿਹਦਾ ਨਹੀਂ ਪਤਾ। ਨਹੀਂ ਉਹ ਤਾਂ ਪਿਓ ਪੁੱਤ ਲੜ ਪਏ ਸੀ ਆਪਸ 'ਚ, ਕਹਿੰਦੇ ਵੱਡਾ ਮੁੰਡਾ ਜ਼ਮੀਨ ਪਿੱਛੇ, ਵੱਡਾ ਮੁੰਡਾ ਕਹਿੰਦਾ ਮੈਨੂੰ ਦੇ, ਛੋਟਾ ਕਹਿੰਦਾ ਮੈਨੂੰ ਦੇ, ਉਹ ਤਾਂ ਡਾਂਗੋ ਸੋਟੀ ਠਾਣੋ ਠਾਣੀ, ਉਹਨਾਂ ਦਾ ਤਾਂ ਬੜਾ ਹੀ ਕੁਛ ਹੋ ਕੇ ਹਟਿਆ ਭੈਣੇ।
ਤੇ ਤੂੰ ਮਾਸੀ ਉੱਥੇ ਹੀ ਸੀਗੀ?
ਨਾ ਉੱਥੇ ਤਾਂ ਕਾਹਨੂੰ ਸੀ, ਮੈਂ ਵੀ ਸੁਣੀ ਸੀ, ਬਸ ਮੈਂ ਸੁਣ ਲੈਣੀ ਆਸੇ ਪਾਸੇ ਡੱਡਾ ਭੈਣਾ ਦੱਸ ਜਾਂਦੀਆਂ ਮੈਨੂੰ ਵੀ।
ਅੱਛਾ।
ਤੂੰ ਤਾਂ ਭੈਣੇ ਫਿਰ ਤੁਰੀ ਫਿਰਦੀ ਆ, ਮੈਂ ਤਾਂ ਹੁਣ ਅੰਦਰੋਂ ਹੀ ਨਹੀਂ ਨਿਕਲਦੀ, ਬਸ ਵੱਧ ਤੋਂ ਵੱਧ ਗੁਰਦੁਆਰੇ ਜਾ ਆਉਂਦੀ ਆ। ਆ ਕੀ ਲੈਣਾ ਭੈਣੇ, ਆਪਦੇ ਘਰੇ ਹੀ ਲੋਟ ਹੈ।
ਨਹੀਂ
ਮੈਂ ਵੀ ਮੰਮੀ ਨੂੰ ਆਖਿਆ, ਮੈਂ ਕਿਹਾ ਰੌਲਾ ਜਿਹਾ ਪਈ ਜਾਂਦਾ ਸੀ ਇੱਧਰ, ਮੈਂ ਕਿਹਾ ਕਿਸੇ ਦੀ ਲੜਾਈ ਹੋ? ਕਹਿੰਦਾ ਨਾ ਵੀ ਮੈਨੂੰ ਤਾਂ ਪਤਾ ਹੀ ਨਹੀਂ ਕਹਿੰਦਾ।
ਨਹੀਂ ਹੋਰ ਬਲਾਈ ਲੜਾਈ ਹੋ ਕੇ ਹਟੀ ਐ, ਤੁਹਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਅਸ ਤਾਂ ਨਿਕਲਦੀਆਂ ਨਹੀਂ ਬਾਹਰ।
ਕਹਿ ਕੇ ਦਿਨਾਂ ਦੀ ਗੱਲ ਹੈ ਭੈਣੇ?
ਉਹ ਹੋ ਗਏ ਤਿੰਨ ਚਾਰ ਦਿਨਾਂ ਦੀ ਗੱਲ ਐ, ਤਾਂ ਗੱਲ ਪੁਰਾਣੀ ਵੀ ਹੋ ਗਈ, ਉਦੋਂ ਬਾਅਦ ਤਾਂ ਸੌ ਨਵੀਆਂ ਹੋ ਗਈਆਂ, ਬਥੇਰਾ ਕੁਛ ਹੋ ਗਿਆ, ਤੁਹਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਹੋਰ ਕੀ ਹੋ ਗਿਆ ਨਵਾਂ? ਅਸ ਤਾਂ ਬਾਹਰ ਹੀ ਨਹੀਂ ਖੋਲਦੇ ਕਿਸੇ ਵੇਲੇ।
ਭੈਣ ਤਾਂ ਹਰ ਲੜਾਈ 'ਚ ਵਿੱਚ ਹੀ ਹੁੰਦੀ ਆ, ਭੈਣ ਨੂੰ ਪੁੱਛੋ ਤੁਸੀਂ।
ਨਹੀਂ ਵਿੱਚ ਕਾਹਨੂੰ ਹੁੰਨੀ ਆ, ਮੇਰੇ ਕੋਲ ਤਾਂ ਉਹੀ ਖਬਰਾਂ ਪਹੁੰਚ ਜਾਂਦੀਆਂ ਮੱਲੋ ਮੱਲੀ, ਨਾਲੇ ਮੈਂ ਜਾਂਦੀ ਨਹੀਂ, ਨਾਲੇ ਮੈਂ ਕਿਸੇ ਕੋਲ ਕਰਦੀ ਨਹੀਂ, ਆਪੇ ਆ ਜਾਂਦੀਆਂ ਮੇਰੇ ਕੋਲ ਤਾਂ ਖਬਰਾਂ।
ਮਾਸੀ ਤਾਂ ਉਹ ਵੀ ਨਹੀਂ ਕਿਸੇ ਦੇ ਜਾਂਦੀ। ਹਮ, ਇੱਥੇ ਆਪਣੇ ਸਾਡੇ ਆ ਜਾਂਦੀ ਹੈ।
ਹੂੰ ਹਾਂ ਭੈਣੇ।
ਹੋਰ ਚਾਚੀ ਤੂੰ ਵੀ ਸੁਣਾ ਦੇ ਕੋਈ।
ਬਸ ਭੈਣੇ, ਇੱਧਰ ਹੀ ਪੁੱਛ ਲਓ ਤੁਸੀਂ ਭੈਣ ਤੋਂ।
ਨਾ ਤੂੰ ਵੀ ਸੁਣਾ ਦੇ ਕੋਈ ਗੱਲ।
ਨਾ ਭੈਣੇ, ਮੈਨੂੰ ਤਾਂ ਕੁਛ ਨਹੀਂ ਆਉਂਦਾ।
ਸੁਣਾ ਦੇ ਸੁਣਾ ਦੇ, ਹੋਊਗੀ ਕਦੀ ਤਾਂ ਢਿੱਡ 'ਚ ਵੀ ਸੁਣਾ ਦੇ।
ਨਾ ਭੈਣੇ, ਮੇਰੇ ਢਿੱਡ 'ਚ ਤਾਂ ਕੁਛ ਨਹੀਂ।
ਖਬਰਸਾਰ ਤਾਂ ਤੂੰ ਵੀ ਲੈਂਦੀ ਰਹਿੰਦੀ ਹੈ ਭੈਣੇ, ਤੂੰ ਵੀ ਤੁਰੀ ਫਿਰਦੀ ਹੈ। ਮੈਂ ਹੀ ਮੈਂ ਹੀ ਨਹੀਂ ਅੰਦਰੋਂ ਨਿਕਲਦੀ ਹੈਗੀ।
ਨਾ ਭੈਣੇ ਮੈਂ ਲੈ ਭੈਣੇ, ਤੂੰ ਤਾਂ ਮੇਰੇ ਉੱਤੇ ਚੜ ਜਾਨੀ ਹੈਗੀ।
ਨਾ ਨਾ, ਮੈਂ ਤਾਂ ਊਂ ਕਹਿੰਦੀ ਆ ਵੀ ਤੂੰ ਵੀ ਵਗ ਜਾਂਦੀ ਆ ਫਿਰ ਆਂਢ ਗੁਆਂਢ 'ਚ ਤਾਂ ਜਾਣਾ ਹੀ ਪੈਂਦਾ।
ਨਾ ਭੈਣੇ, ਤੁਸੀਂ ਤੇਰੇ ਕੋਲ ਹੀ ਬਹਿ ਜਾਓ।
ਤੁਸੀਂ ਤਾਂ ਤੁਰੀਆਂ ਹੀ ਫਿਰਦੇ ਹੋ।
ਹਾਂ, ਮੇਰੇ ਤਾਂ ਤੁਸੀਂ ਗ-
ਲੈ ਬਹਿ ਜਾ ਤੂੰ ਤਾਂ ਊਂ
ਨਹੀਂ ਕੋਈ ਨਾ, ਬਹਿ
ਬਹਿ ਜਾ ਉਹੀ
ਤੂੰ ਤਾਂ ਊਂ
ਜਾ ਬਹਿ ਜਾ ਭੈਣੇ,
ਚਾਚੀ, ਤੂੰ
ਹੀ ਗੁੱਸਾ
ਬਹਿ ਜਾ ਬਹਿ ਜਾ, ਕੋਈ ਨਾ।
ਤਾਂ ਗੁੱਸਾ ਖਾ ਗਈ।
ਨਾ ਨਾ ਭੈਣੇ, ਮੈਂ ਤਾਂ ਜਾਨੀ ਆ, ਕੱਲ ਕੱਲ ਮੇਰੇ ਨਾਲ ਲੜ ਪਈ। ਹਾਂ, ਮੇਰੇ ਤਾਂ ਤੁਸੀਂ ਗੱਲ ਪਈ ਹੈ।
ਇਹ ਤਾਂ ਆਉਂਦੀ ਮਗਰੋਂ ਨਹੀਂ, ਪਹਿਲਾਂ ਭੱਜ ਲੈਂਦੀ ਐ ਨੀ
ਪਤਾ ਨਹੀਂ ਕੀ ਕਰਦੀ ਰਹਿੰਦੀ ਹੈ ਤਾਂ।
ਇਹ ਤਾਂ।
ਮਾੜੀ ਜਿਹੀ ਗੱਲ ਤੇ ਆਫਰ ਜਾਂਦੀ ਲੈ, ਮੈਂ ਤਾਂ ਸਵੇਈ ਕੀ ਕਿਹਾ ਸੀਗਾ।
ਤੂੰ ਵੀ ਮੰਮੀ ਨਾ ਬੋਲਦੀ, ਤੈਨੂੰ ਪਤਾ ਤਾਂ ਉਹਦਾ ਸੁਭਾਅ ਇਹੋ ਜਿਹਾ ਹੀ ਆ।
ਨਹੀਂ ਇਹ ਤਾਂ ਪੈਰ 'ਚ ਭੌਰੀ ਐ, ਤਾਂ ਊਂ ਨੀ ਟਿਕਦੀ।
ਹੋਰ ਕਿਤੇ ਜਾਣਾ ਹੋਊਗਾ ਇਹਨੇ।
ਇਹਦੀਆਂ ਇਹਦੀਆਂ ਗੱਲਾਂ ਨੂੰ ਨਾ ਤੁਸੀਂ ਲਿਆ ਕਰੋ ਸਿੱਧਾ, ਇਹ ਤਾਂ ਬਸ ਆਈ ਐ, ਠੂ ਉਧਰ ਠੂ ਉਧਰ।
ਚੱਲ ਮਰਜ਼ੀ ਹੈ ਭੈਣੇ, ਆਪਾਂ ਕਿਹੜਾ ਉਹੀ ਗੱਲ ਕਿਸੇ ਵੱਧ ਨਹੀਂ ਕਹੀ ਘੱਟ ਨਹੀਂ ਕਹੀ, ਐਂ ਕਿਹਾ ਸੀ ਵੀ ਤੂੰ ਪਤਾ ਤਾਂ ਤੈਨੂੰ ਵੀ ਹੈ ਵੀ ਤੂੰ ਵੀ ਤੁਰੀ ਫਿਰਦੀ ਹੈ।
ਉਹੀ ਤਾਂ ਕਹਿੰਦੇ ਆ, ਮੈਂ ਕਿਹੜਾ ਟਿਕਦੀ ਆ ਕਿਤੇ। ਇੰਨੇ ਬਹੁਤ ਆ ਫਿਰ, ਤੈਨੂੰ ਪਤਾ ਹੀ ਹੈ ਚਾਚੀ ਦਾ ਇੰਨਾ।
ਹਾਂ ਪਤਾ। ਕੁੜੀ ਕੁੜੀ ਕਿੱਧਰ ਗਈ ਕੁੜੇ?
ਉਹ ਤਾਂ ਬਾਜ਼ਾਰ 'ਚ ਗਈ ਆ ਮਾਸੀ, ਉੱਥੇ ਆਉਣ ਵਾਲੀ ਹੋਊਗੀ।
ਕੱਲੀ ਹੋਈ ਬਾਗੀ ਬਾਜ਼ਾਰ 'ਚ?
ਹੋਰ ਕੱਲੀ ਨੂੰ ਕੀ ਹੁੰਦਾ ਗਾ?
ਤੂੰ ਵਗ ਜਾਂਦੀ ਨਾਲ, ਤੇਰੀ ਮਾਂ ਵਗ ਜਾਂਦੀ।
ਲੈ ਕੀ ਡਰ ਹੈ ਭੈਣੇ, ਕੁੜੀਆਂ ਤੁਰੀਆਂ ਹੀ ਫਿਰਦੀਆਂ, ਕੰਮ ਦੀ ਮਾਰੀ ਆਈ ਸੀ ਉਹ, ਹੋਰ ਕੀ ਉਹ ਉਹਨੂੰ ਚਾਅ ਆਉਂਦਾ ਸੀ, ਕੋਈ ਕੰਮ ਸੀ ਉਹਨੂੰ ਇੱਥੇ।
ਚੱਲ ਕੋਈ ਨਾ ਮਾਸੀ।
ਨਾ ਮੈਂ ਕਿਹਾ ਫਿਰ ਵੀ ਚੱਲ ਤੈਨੂੰ ਲੈ ਜਾਂਦੀ ਦੋ।
ਲੈ ਮਾਸੀ ਆਈ ਬੈਠੀ ਐ।
ਹੋਰ ਮੈਂ ਆਖਿਆ ਚੱਲ ਮੈਂ ਵੀ ਜਾ ਆਵਾਂ।
ਹੋਰ ਮਾਸੀ ਤੇਰੇ ਵਾਲੀ ਮਾਸੀ ਆ।
ਕਿੱਧਰ ਗਈ ਸੀ ਕੁੜੇ?
ਮੈਂ ਤਾਂ ਬਾਜ਼ਾਰ ਜਾ ਕੇ ਆਈ ਸੀ, ਤੈਨੂੰ ਦੱਸਿਆ ਤਾਂ ਹੈ, ਮੈਂ ਕੰਮ ਆਈ ਸੀ, ਕੰਮ ਕਰਕੇ ਆਈ ਹਾਂ।
ਨਾ ਕੋਈ ਝੋਲਾ ਨਾ ਲਫਾਫਾ, ਕੀ ਕੰਮ ਸੀ ਇਹੋ ਜਿਹਾ ਤੈਨੂੰ ਬਾਜ਼ਾਰ 'ਚ?
ਬਸ ਹੈਗਾ ਸੀ ਕੰਮ, ਮੈਂ ਕਰੀ ਆਈ।
ਚੱਲ
ਝੋਲੇ ਲਿਫਾਫੇ ਦੀ ਕਿਹੜਾ ਜ਼ਰੂਰੀ ਹੁੰਦੀ ਹੈ ਭੈਣੇ, ਕੋਈ ਇਹਨੇ ਪੋਸਟ ਪਾਸਟ ਭਰਨੀ ਸੀ ਆਪਦੀ, ਉਹ ਭਰ ਕੇ ਆਈ।
ਚੱਲ ਠੀਕ ਹੈ, ਚਾਹ ਪਾਣੀ ਪੀ ਲਓ ਫਿਰ, ਖਾ ਲੈ ਰੋਟੀ ਰੋਟੀ ਭਾਈ। ਚੱਲ ਚੱਲਦੀ ਆ ਮੈਂ ਵੀ।
ਬਹਿ ਜਾਂਦੀ ਮਾਸੀ, ਚਾਹ ਬਣਾਉਣੀ, ਮੈਂ ਚਾਹ ਪੀ ਕੇ ਵਗ ਜੀ।
ਨਾ ਨਾ ਰੋਟੀ ਨਹੀਂ ਖਾਧੀ ਹਜੇ, ਨਾ ਨਾ ਨਾ, ਮੈਂ ਤਾਂ ਰੋਟੀ ਖਾਣੀ ਆ ਹਜੇ ਜਾ ਕੇ, ਨਾ ਜਾ ਕੇ ਖਾਊਂਗੀ, ਘਰੇ ਪੱਕੀ ਪਈ ਆ, ਬਸ ਖਾਣੀ ਆ।
ਕੋਈ ਨੀ ਰੋਟੀ ਇੱਥੇ ਖਾ ਲੈ।
ਮਾਸੀ, ਟਾਈਮ ਤਾਂ ਦਸ ਵੱਜਣਾ, ਤੂੰ ਹਜੇ ਰੋਟੀ ਨਹੀਂ ਖਾਧੀ?
ਨਹੀਂ ਭੁੱਖ ਨਹੀਂ ਲੱਗਦੀ, ਆਏ ਕਿੱਥੇ ਭੁੱਖ ਲੱਗਦੀ ਆ ਜਿੰਨਾ ਚਿਰ ਜਾਈਏ ਨਾ ਦੋ ਤੇਰੇ ਮੇਰੇ ਡੱਡ ਭੈਣ ਕੋਲੇ ਗਏ, ਭੁੱਖ ਨਹੀਂ ਲੱਗਦੀ। ਹੁਣ ਜਾ ਕੇ ਖਾਊਂਗੀ, ਹੁਣ ਭੁੱਖ ਵਧੀਆ ਲੱਗੂਗੀ। ਚੰਗਾ।
ਮਾਸੀ ਦੇ ਫਿਰ ਗੋਲਾ ਬਣਿਆ ਰਹਿੰਦਾ ਹੈ, ਤੇਰੀਆਂ ਮੇਰੀਆਂ ਬਿੜਕਾਂ ਫਿਰ ਮਾਸੀ ਨੂੰ ਲੈਣੀਆਂ ਹੀ ਹੈ।
ਹਾਂ ਹੁਣ ਮਾਸੀ ਨੂੰ ਆਪੀ ਭੁੱਖ ਲੱਗੀ
ਹੋਰ।
ਹੈਂ
ਤੇ ਤੇਰੀ ਬੜਕ ਤਾਂ ਲਈ ਗਈ ਆ ਕਿ ਤੁਹਾਡੀ ਕੁੜੀ ਕਿੱਧਰ ਗਈ ਕੀ ਸੀਗੀ। ਹੋਰ
ਉਹਦੇ ਆਈ ਤਾਂ ਤੇਰੇ ਮਗਰ ਹੀ ਭੱਜਿਆ ਈ ਆਖੇ ਉਹ ਕਿਉਂ ਕੁੜੀ ਕਿਵੇਂ ਆਈ ਹੈ, ਪਤਾ ਨਹੀਂ ਲੋਕਾਂ ਨੂੰ ਕਾਹਦਾ ਸੜਿਆ ਰਹਿੰਦਾ ਕਿਉਂ ਇਹੀ ਗ-
ਮੈਨੂੰ ਤਾਂ ਮੰਮੀ ਐ ਲੱਗਦਾ ਵੀ ਇਹ ਮਾਸੀ ਕਰਦੀ ਹੈ ਆਪਣੀਆਂ ਚੁਗਲੀਆਂ ਬਾਹਰ।
ਆਪਾਂ ਐਂ ਕਰਦੇ ਆਂ।
ਹੁਣ ਐਂ ਲੈ ਲੈ, ਆਪਣੇ ਕੋਲ ਕੋਈ ਸਬੂਤ ਹੀ ਹੈ ਨਹੀਂ ਤਾਂ ਆਪਾਂ ਮਾਸੀ ਦਾ ਨਾਂ ਕਿਵੇਂ ਲੈ ਜੀਏ?
ਉਹੀ ਮੈਂ ਤੈਨੂੰ ਸਬੂਤ ਹੀ ਦੱਸਦੀ ਹਾਂ, ਖੜ ਜਾ, ਗੱਲ ਤਾਂ ਸੁਣ ਲਾ।
ਕੀ ਆਪਣੀ ਮਾਸੀ ਆਪਣੇ ਕੋਲੇ ਆਉਂਦੀ ਹੈ, ਹੋਰ ਕਿਹਦੇ ਕੋਲ ਜਾਂਦੀ ਹੈਗੀ? ਉਹਦੇ ਮੂੰਹ ਤੇ ਨਾ ਕਹਿ ਦਈਏ ਤਾਂ ਹੈ ਵੀ ਇਹੋ ਜੀ, ਗੱਲ ਪੈ ਜੂਗੀ ਤੇਰੇ।
ਨਾ ਨਾ, ਮੈਂ ਕਿੱਥੋਂ ਕਹਿਣੀ ਐ।
ਬਸ ਰਹਿਣ ਦੇ ਕਰ ਤੂੰ ਇਹੋ ਜਿਹੀਆਂ ਗੱਲਾਂ।
ਉਹ ਆ ਜਾਂਦੀ ਆ, ਤੈਨੂੰ ਪਤਾ ਬਿੜਕ ਛਿੜਕ ਲੈਣ, ਢਿੱਡ ਹੌਲਾ ਕਰਨ।
ਉਹਦਾ ਸੁਭਾਅ ਹੀ ਇਹੋ ਜਿਹਾ ਮਾਸੀ ਦਾ ਤਾਂ। ਨਹੀਂ ਨਹੀਂ, ਤੂੰ ਵੀ ਤੈਨੂੰ ਤਾਂ ਬਸ।
ਹੁਣ ਲੱਗੂਗੀ ਭੁੱਖ ਸਮਾਰ ਕੇ, ਹੁਣ ਖਾਊਂਗੀ ਰੋਟੀਆਂ ਜਾ ਕੇ।
ਉਰੇ ਆ ਨੀ ਭੈਣੇ, ਉਰੇ ਆ।
ਨੀ ਕੀ ਹੋ ਗਿਆ?
ਨੀ ਹੋਣਾ ਤਾਂ ਕੀ ਆ, ਤੂੰ ਮੈਨੂੰ ਕੋਈ ਖਬਰ ਸਾਰ ਦੇ ਨੀ।
ਖਬਰ ਸਾਰ ਤੈਨੂੰ ਕਾਹਦੀ ਦੇਵਾਂ? ਤੇਰੇ ਮੂੰਹ ਤੇ ਤਾਂ ਸੀ ਸਾਰੀਆਂ ਤਾਂ ਤੂੰ ਸੁਣ ਕੇ ਆਈ ਐ।
ਭੈਣੇ ਕਿਹੜੀਆਂ ਸੁਣ ਕੇ ਆਈਆਂ? ਉਹ ਬੁੜੀ ਤੈਨੂੰ ਦੱਸਿਆ ਤਾਂ ਸੀਗਾ, ਅੱਜ ਫੇਰ ਮੇਰੇ ਗਲ ਪਈ ਗਈ, ਕੁਛ ਕਿਹਾ ਨਹੀਂ ਕਰਿਆ ਨੀ।
ਨਹੀਂ ਚੱਲ ਕੋਈ ਨਾ, ਉਹਦਾ ਤਾਂ ਸੁਭਾਅ ਹੀ ਇਹੋ ਜਿਹਾ, ਤਾਂ ਹੀ ਕਰਦੀ ਹੁੰਦੀ ਐ, ਬੋਚ ਬਰਿਆ ਕੇ ਪੁੱਛੀ ਦੀ ਹੁੰਦੀ ਐ ਗੱਲ।
ਅੱਛਾ, ਹੋਰ ਭੈਣੇ ਤੈਨੂੰ ਤਾਂ ਨਹੀਂ ਕੁਛ ਕਿਹਾ ਮੇਰੇ ਬਾਰੇ?
ਨਾ ਨਾ ਨਾ, ਕੁਛ ਨਹੀਂ ਕਿਹਾ। ਨਾ ਹੀ ਫਿਰ ਭੈਣੇ ਜੇ ਕੁਛ ਕਿਹਾ ਵੀ ਹੋਊ ਤਾਂ ਤੈਨੂੰ ਪਤਾ ਮੈਂ ਇੱਧਰ ਉੱਧਰ ਕਰਦੀ ਨੀ, ਤੈਨੂੰ ਪਤਾ ਮੇਰੇ ਸੁਭਾਅ ਦਾ, ਮੈਂ ਤਾਂ ਕਿਸੇ ਦੀ ਗੱਲ ਹੀ ਨਹੀਂ ਕਰਦੀ।
ਹਾਂ ਹਾਂ ਭੈਣੇ, ਇੰਨੀ ਤਾਂ ਮੈਨੂੰ ਗੱਲ ਪਤਾ ਗਾ।
ਹਾਂ ਚੱਲ ਤੂੰ ਕਰ ਲੈ ਕੰਮ ਧੰਦਾ ਕੋਈ, ਐਵੇਂ ਨਾ ਫੜਫੜ ਕਰਦੀ ਫਿਰਦੀ ਰਿਹਾ ਕਰ। ਮੈਂ ਵੀ ਘਰੇ ਜਾਂਦੀ ਆ, ਰੋਟੀ ਦਾ ਭੋਰਾ ਖਾਣਾ ਹਜੇ।
ਚੰਗਾ ਭੈਣੇ।
ਹਾਂ ਹੁਣ ਲੱਗੀ ਆ ਭੁੱਖ ਸਮਾਰ ਕੇ, ਹੁਣ ਖਾਊਂਗੀ ਰੋਟੀਆਂ ਦੋ ਚਾਰ।
ਦੇਖ ਮੰਮੀ, ਭਾਬੀ ਤਾਂ ਨਹੀਂ ਮੇਰੀ ਗੱਲ ਸੁਣਦੀ ਹੈਗੀ। ਤੂੰ ਮੇਰੀ ਗੱਲ ਸੁਣ, ਆਪਾਂ ਨਾ ਕੋਈ ਹੀਲਾ ਕਰਦੇ ਆਂ, ਭਾਬੀ ਨੂੰ ਆਪਾਂ ਫੇਰ ਦੱਸਾਂਗੇ। ਆਪਾਂ ਐਂ ਕਰਾਂਗੇ, ਚਲ ਭਾਬੀ ਨੂੰ ਵੀ ਆਪਾਂ ਬੁਲਾ ਹੀ ਲੈਂਦੇ ਆ। ਭਾਬੀ।
ਨਾ ਮੇਰੀ ਗੱਲ ਸੁਣ, ਵੀ ਜਿਹੜੇ ਕੰਮ ਗਈ ਸੀ ਤੇਰਾ ਕੰਮ ਬਣ ਗਿਆ?
ਹਾਂ, ਮੈਂ ਤਾਂ ਭਰਿਆ ਹੀ, ਪੋਸਟ ਹੋ ਗਿਆ ਤਾਂ ਮੇਰਾ ਮੇਰਾ ਕੰਮ ਤਾਂ।
ਤੇ ਫਿਰ ਤੂੰ ਚਾਹ ਪਾਣੀ ਕੋਈ ਰੋਟੀ ਟੁੱਕ ਖਾਧਾ?
ਹਾਂ, ਮੈਂ ਬਸ ਬਾਹਰੋਂ ਖਾਈ।
ਤੇ ਬਾਹਰੋਂ ਤਾਂ ਖਾਏ ਸੀ, ਤੇ ਹੁਣ ਦੱਸ ਮੈਨੂੰ ਤੂੰ ਕੀ ਕਹਿੰਦੀ ਸੀ?
ਮੈਂ ਵਾ ਭਾਬੀ ਨੂੰ ਵੀ ਬੁਲਾ ਹੀ ਲਈਏ ਫਿਰ ਬਾਰੀ ਦੀ ਦੇ ਨਾ ਖੋਲ ਹੋ ਜਾਊਗਾ।
ਨਾ ਪਹਿਲਾਂ ਤੂੰ ਮੈਨੂੰ ਤਾਂ ਦੱਸ ਵੀ ਕੀ ਗੱਲ ਕੀ ਹੈ, ਭਾਬੀ ਨੂੰ ਵੀ ਬੁਲਾ ਲਾਂਗੇ, ਭਾਬੀ ਕਿਹੜਾ ਆਪਾਂ ਤੋਂ ਬਾਹਰ ਹੈ।
ਹਾਂ ਚੱਲ ਸੀ ਆਊਗੀ। ਮੰਮੀ, ਆਪਣੇ ਘਰ ਦੀਆਂ ਸਾਰੀਆਂ ਗੱਲਾਂ ਬਾਹਰ ਕਿਵੇਂ ਵਗ ਜਾਂਦੀਆਂ ਨੇ, ਕਿਹੜਾ ਦੱਸਦਾ ਹੈ?
ਕੀ ਪਤਾ ਲੱਗਦਾ ਹੁਣ ਕਿਹੜਾ ਦੱਸਦਾ, ਹਰੇਕ ਗੱਲ ਪਹੁੰਚ ਜਾਂਦੀ ਹੈ ਆਂਢੀਆਂ ਗੁਆਂਢੀਆਂ ਕੋਲ। ਹਜੇ ਆਪਾਂ ਨੂੰ ਪਤਾ ਨਹੀਂ ਹੁੰਦਾ, ਗੁਆਂਢੀਆਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਆਹ ਗੱਲ ਹੈ, ਆਹ ਬਾਤ ਹੈ।
ਹਾਂ, ਸਾਰੀਆਂ ਗੱਲਾਂ ਗੁਆਂਢਣਾਂ ਨੂੰ ਪਤਾ ਹੁੰਦਾ ਆਪਣੇ, ਪਤਾ ਨਹੀਂ ਕਿਹੜੀ ਦੱਸਦੀ ਹੈ।
ਕੀ ਪਤਾ ਹੁਣ ਕਿਹੜੀ ਦੱਸਦੇ, ਫਿਰ ਹੁਣ ਕੋਈ ਇਹਦਾ ਕੋਈ ਹੱਲ ਕਿਵੇਂ ਹੋਊਗਾ?
ਹੱਲ ਆਪਾਂ ਹੀ ਬਣਾਉਣੇ ਆ। ਮੈਨੂੰ ਤਾਂ ਨਾ ਸ਼ੱਕ ਹੈਗਾ ਗਾ ਮਾਸੀ ਤੇ, ਜਿਹੜੀ ਆਪਣੇ ਘਰੇ ਆ ਜਾਂਦੀ ਹੈ, ਕੋਈ ਗੱਲ ਹੋਵੇ ਪਹਿਲਾਂ ਇਹਨੇ ਪਹੁੰਚਣਾ ਹੀ ਪਹੁੰਚਣਾ, ਮੁੜ ਕੇ ਆਖੂ ਮੈਂ ਤਾਂ ਦੱਸਦੀ ਨਹੀਂ। ਤੇ ਭਾਬੀ ਨੂੰ ਵੀ ਮੈਂ ਕਿਹਾ ਸੀ, ਉਹਨੇ ਤਾਂ ਦੇਖ ਮੇਰੀ ਗੱਲ ਸੁਣੀ ਨਹੀਂ।
ਅੱਛਾ।
ਹੁਣ ਆਪਾਂ ਕੋਈ ਹੀਲਾ ਕਰਨਾ ਹੀ ਪਊ ਆਪਾਂ ਨੂੰ ਇਹਦਾ, ਨਹੀਂ ਆਏ ਤਾਂ ਫਿਰ ਆਪਣਾ ਸਾਰਾ ਕੁਝ ਹੀ ਬਾਹਰ ਜਾਊਗਾ ਗੁਆਂਢਣਾਂ ਕੋਲ।
ਵੀ ਹੋਰ ਹੁਣ ਆਪਣੇ ਘਰੇ ਤਾਂ ਗੱਲ ਮਗਰੋਂ ਹੁੰਦੀ ਹੈ, ਗੁਆਂਢਣਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ। ਉਹ ਤੇਰੀ ਮਾਸੀ ਦਾ ਠੂਹ ਆਈ ਤੀ ਆਪਣੇ ਘਰੇ, ਉਹਦੀ ਪਤਾ ਲੱਗ ਜਾਂਦਾ ਉਹਨੂੰ ਤਾਂ।
ਹਾਂ, ਮੈਂ ਵੀ ਐਂ ਕਹਿੰਦੀ ਸੀ, ਭਾਬੀ ਨੇ ਤਾਂ ਮੇਰੀ ਗੱਲ ਤੇ ਗੌਰ ਨਹੀਂ ਕਰੀ। ਚੱਲ ਆਪਾਂ ਕਰਦੇ ਆ ਕੋਈ ਹੀਲਾ, ਮੈਂ ਭਾਬੀ ਨੂੰ ਸੱਦਦੀ ਆ। ਭਾਬੀ ਕਿੱਥੇ ਆ? ਉਰੇ ਆਈ।
ਆ ਗਈ। ਹਾਂ ਮੰਤ ਬੋਲ ਮਾਰਿਆ ਸੀ।
ਹਾਂ ਭਾਬੀ, ਉਰੇ ਬੈਠ, ਮੈਂ ਤੈਨੂੰ ਗੱਲ ਦੱਸਦੀ ਹਾਂ।
ਹਾਂ ਦੱਸ।
ਕੀ ਗੱਲ ਕਰਨੀ ਸੀ?
ਦੇਖ, ਤੂੰ ਮੇਰੀ ਗੱਲ ਤੇ ਯਕੀਨ ਨਹੀਂ ਕਰਦੀ ਤੇ ਮੈਂ ਤੈਨੂੰ ਯਕੀਨ ਕਰਾਊਂ।
ਹਾਂ।
ਹੁਣ ਆਪਾਂ ਐਂ ਕੋਈ ਹੀਲਾ ਕਰਦੇ ਆਂ ਵੀ ਆਪਣੇ ਘਰ ਦੀਆਂ ਗੱਲਾਂ ਬਾਹਰ ਕਿਵੇਂ ਜਾਂਦੀਆਂ ਨੇ।
ਅੱਛਾ।
ਆਪਾਂ ਵੀ ਮਾੜੀ ਜਿਹੀ ਬਿੜਕ ਬੁੜਕ ਰੱਖੀ ਆਪਦੇ ਘਰ ਦੀਆਂ ਗੱਲਾਂ ਦੀ।
ਹਾਂ।
ਹੁਣ ਦੇਖ, ਜਦੋਂ ਕੋਈ ਵੀ ਗੱਲ ਹੁੰਦੀ ਹੈ, ਮਾਸੀ ਉਹਦੀ ਆ ਕੇ ਬਹਿ ਜਾਂਦੀ ਹੈ।
ਹਾਂ, ਮਾਸੀ ਦਾ ਤਾਂ ਸੁਭਾਅ ਹੀ ਆ ਊਂ ਆਉਣ ਦਾ।
ਆਪ ਨਾ, ਤੂੰ ਮੇਰੀ ਗੱਲ ਤਾਂ ਸੁਣ ਲਾ।
ਹਾਂ।
ਆਪਾਂ ਐਂ ਕਰਾਂਗੇ, ਜਦੋਂ ਹੁਣ ਮਾਸੀ ਆਈ ਤੇ ਤੁਸੀਂ ਨਾ ਆਪਸ ਵਿੱਚ ਊਂ ਹੀ ਲੜਨ ਲੱਗ ਜਿਓ ਤੇ ਉਹਨੂੰ ਐਂ ਦਿਖਾਇਓ ਵੀ ਅਸੀਂ ਸੱਚੀ ਲੜਦੀਆਂ ਗੀਆਂ ਤੇ ਅੱਡੋ ਅੱਡੀ ਹੋ ਜਿਓ, ਐਂ ਲੱਛਣ ਜਿਹੇ ਕਰਨ ਲੱਗ ਜਿਓ।
ਹੂੰ। ਅੱਛਾ। ਹਾਂ ਹਾਂ।
ਤੇ ਹੁਣ ਆਪਾਂ ਫਿਰ ਮਗਰੋਂ ਜਾ ਕੇ ਬਿੜਕ ਲਵਾਂਗੇ ਵੀ ਇਹ ਜਾ ਕੇ ਕਿਹੜੀ ਕੋਲੇ ਦੱਸਦੀ ਹੈ।
ਚੱਲ ਜੇ ਤੂੰ ਕਹਿੰਦੀ ਆ ਤਾਂ ਤੇਰੀ ਗੱਲ ਮੰਨ ਲੈਨੇ ਆ, ਇਹ ਵੀ ਕਰਕੇ ਦੇਖ ਲੈਨੇ ਆ।
ਹਾਂ, ਇੱਕ ਵਾਰੀ ਕਰਕੇ ਤਾਂ ਦੇਖ, ਤੂੰ ਮੇਰੀ ਗੱਲ ਮੰਨ ਕੇ ਦੇਖ।
ਨਾਲੇ ਤੇਰਾ ਵਹਿਮ ਨਿਕਲ ਜੂ, ਨਾਲ ਸਾਡਾ ਨਿਕਲ ਜੂ, ਚੱਲ।
ਹਾਂ।
ਚਲ ਆਪਾਂ ਲੜ ਕੇ ਅੱਡੋ ਅੱਡੀ ਚੁੱਲ੍ਹੇ ਕਰ ਲਾਂਗੇ, ਉਹਨੂੰ ਆਏ ਹੋ ਜੂ ਵੀ ਇਹ ਤਾਂ ਸੱਸ ਨੂੰਹ ਅੱਡ ਹੋ ਗਈਆਂ, ਵੀ ਅੱਡ ਪਕਾਉਣ ਲੱਗ ਗਈਆਂ।
ਹਾਂ।
ਹੈ ਤੇ ਆਪਾਂ ਉਹਨੂੰ ਐਂ ਕਹਾਂਗੇ ਵੀ ਆਪਾਂ ਤਾਂ ਅੱਡੋ ਅੱਡੀ ਚੁੱਲ੍ਹੇ ਕਰ ਲਏ, ਵੀ ਆਪਾਂ ਤਾਂ ਅੱਡ ਪਕਾਇਆ ਕਰਾਂਗੇ, ਹੁਣ ਆਪਣੀ ਨਹੀਂ ਬਣਦੀ। ਫੇਰ ਪਤਾ ਲੱਗੂ ਵੀ ਹਾਂ ਇਹ ਗੱਲ ਕਰਦੀ ਹੈ ਬਾਹਰ ਜਾ ਕੇ ਕਿ ਨਹੀਂ ਕਰਦੀ। ਜਦੋਂ ਆਪਣੇ ਘਰੇ ਇਹੀ ਆਉਂਦੀ ਹੈ, ਹੋਰ ਤਾਂ ਕੋਈ ਆਪਣੇ ਆਉਂਦੀ ਨਹੀਂ ਹੈਗੀ।
ਹੂੰ। ਚੱਲ ਕੋਈ ਨਾ ਮੰਮੀ, ਇਹ ਵੀ ਕਰਕੇ ਦੇਖ ਲੈਣੀ, ਤੁਹਾਡੀ ਮੰਨ ਲੈਣੀ ਮੈਂ ਦੋਨਾਂ ਦੀ।
ਹਾਂ।
ਇਹ ਵੀ ਕਰ ਲੈਨੇ ਆ, ਚੱਲ ਨਾਲ ਤੁਹਾਡਾ ਸ਼ੱਕ ਨਿਕਲ ਜੂਗਾ।
ਹਾਂ, ਜਦੋਂ ਆਈ ਹੁਣ ਤੁਸੀਂ ਐਂ ਹੀ ਕਰਿਓ।
ਤਸੱਲੀ ਹੋ ਜੂ ਤੁਹਾਨੂੰ।
ਹਾਂ,
ਹਾਂ, ਚੱਲ ਐਂ ਕਰ ਲੈਨੇ ਆ ਫਿਰ।
ਆਉਣ ਦੇ ਉਹਨੂੰ, ਬਸ ਹੁਣ ਆ ਜੂਗੀ ਦਸ ਪੰਦਰਾਂ ਮਿੰਟ ਤੱਕ ਰੋਟੀ ਖਾ ਕੇ।
ਉਹ ਤਾਂ ਜਦੋਂ ਮਾਂ ਮਾੜਾ ਜਿਹਾ ਰੌਲਾ ਸੁਣ ਲਿਆ ਉਹਨੇ, ਉਹਦੀ ਆ ਜੂਗੀ।
ਹਮ।
ਕੰਮ
ਹੁਣ ਐ ਕੀ ਪਤਾ ਵੀ ਉਹ ਗੱਲਾਂ ਕਰਦੀ ਆ ਕਿ ਮੋਹ ਨਾਲ ਹੁੰਦੀ ਆ, ਹੁਣ ਉਹਦਾ ਕੀ ਪਤਾ, ਰੱਬ ਜਾਣਦਾ।
ਕੰਮ ਧੰਦਾ ਦੇਖ ਤੜਕੇ ਕਰਿਆ ਹੀ ਮਾੜਾ ਮੋਟਾ, ਖਾਨੀ ਕਰਿਆ ਕਿ ਨਾ ਕਰਿਆ। ਰੋਟੀ ਕਹਿੰਦੀ ਮੈਂ ਪਕਾ ਕੇ ਧਰਿਆ ਹੀ ਇੱਕ, ਮੈਂ ਕਿਹਾ ਗੇੜਾ ਮਾਰ ਕੇ ਆਵਾਂ। ਉਹ ਜਿਹੜਾ ਗੋਲਾ ਬਣਿਆ ਪਿਆ ਸੀ ਫਿਰ ਉਹ ਤਾਂ ਕੱਢਣਾ ਹੀ ਸੀ ਕਿਸੇ ਲੋਟ।
ਐ ਤਾਂ ਫਿਰ ਚਾਚੀ ਵੀ ਆਈ ਸੀ।
ਰੋਟੀ ਕਹਿੰਦੀ ਮੈਂ ਜਾ ਕੇ ਖਾਊਂਗੀ। ਚਾਚੀ ਤਾਂ ਮਾੜਾ ਮੋਟਾ ਆਉਂਦੀ ਆ ਤਾਂ ਉਹੀ ਗੱਲ ਉਹਦੀ ਮੁੜ, ਜਦੋਂ ਮੈਂ ਕੋਈ ਗੱਲ ਕਹਿ ਉਹਦੀ ਮੁੜ ਜਾਂਦੀ ਆ। ਤਾਂ ਬਿੜਕਾਂ ਤਾਂ ਉਹ ਵੀ ਲੈਂਦੀ ਹੈ, ਪਰ ਇੰਨੀਆਂ ਨਹੀਂ ਲੈਂਦੀ ਹੈਗੀ ਉਹ।
ਹਾਂ।
ਹਮ?
ਉਹ ਤਾਂ ਐਂ ਨਾਲ ਵੀ ਤੁਸੀਂ ਮਾੜਾ ਜਿਹਾ ਕਿਹਾ ਸੀ, ਦੇਖੋ ਉਹਦੀ ਬਣ ਗਈ ਉਹ ਤਾਂ ਵਿਚਾਰੀ ਉੱਠ ਕੇ।
ਹਾਂ।
ਮਾਸੀ ਪੁੱਛਦੀ ਹੈ ਮਿੱਠੀ ਪਿਆਰੀ ਹੋ ਕੇ, ਉਹ ਚਾਚੀ ਸਿੱਧਾ ਹੀ ਲੱਗ ਜਾਂਦੀ ਹੈ, ਫਿਰ ਅਗਲੇ ਨੂੰ ਸ਼ੱਕ ਹੋ ਜਾਂਦਾ ਮਾਸੀ ਦਾ ਮਿੱਠੀ ਪਿਆਰੀ ਹੋ ਕੇ ਪੁੱਛਦੀ ਹੈ ਤੁਹਾਡੇ ਤੋਂ ਵੀ ਦੱਸੋ ਮੈਨੂੰ, ਸਾਰੀਆਂ ਬੜਕਾਂ ਲੈ ਕੇ ਜਾਂਦੀ ਹੈ।
ਹਾਂ।
ਚਲ ਹੁਣ ਆਪਾਂ ਕਰਦੇ ਹਾਂ ਹੱਲ, ਆਉਣ ਦੇ ਮਾਸੀ ਨੂੰ।
ਚੱਲ ਹਾਂ ਕਰ ਲੈਨੇ, ਤੇਰੀ ਮੰਨ ਲੈਨੇ ਆ ਬਈ, ਹੋਰ ਕੀ ਹੈ ਫਿਰ।
ਮੰਮੀ, ਆਓ ਦੇਖੋ, ਆਓ ਆਉਂਦੀ ਹੈ ਮਾਸੀ। ਹੁਣ ਚੰਗਾ ਪਲਾਨ ਯਾਦ ਰੱਖ।
ਖਾ ਕੀ ਕਰੀ ਜਾਂਦੀਆਂ ਨੇ ਅੱਜ ਇਹ? ਕੀ ਕਰੀ ਜਾਂਦੀਆਂ ਕੁੜੇ?
ਉਹ ਤਾਂ ਨਹੀਂ ਕਰਦੀਆਂ ਭੈਣੇ, ਆ ਜਾ। ਕੀ ਕਰਿਆ ਈ?
ਕੁਛ ਨਹੀਂ ਕਰਕੇ ਆਈ, ਬਸ ਮੈਂ ਤਾਂ ਕੀ ਕਰਨਾ, ਮਾੜੇ ਮੋਟੇ ਕੰਮ। ਆਏ ਕਿਵੇਂ ਜੇ ਬੈਠੀ ਹੋ ਵਿਹਲੀਆਂ ਜਿਹੀਆਂ ਹੋਈਆਂ ਜਮੀ?
ਹੋਰ ਭੈਣੇ ਕੰਮ ਧੰਦਾ ਕਰ ਲਿਆ, ਫਿਰ ਵਿਹਲੇ ਹੀ ਹੋਣਾ। ਤੂੰ ਦੱਸ ਕੀ ਕਰਕੇ ਆਈ ਆ?
ਮੈਂ ਤਾਂ ਕੁਛ ਨਹੀਂ, ਬਸ ਆਹੀ ਕੰਮ ਧੰਦੇ ਜੇ ਸੀ ਮਾੜੇ ਮੋਟੇ ਜੇ ਨਿਬੇੜੇ, ਮੈਂ ਕਿਹਾ ਚੱਲ ਚਾਰ ਗੱਲਾਂ ਕਰਿਆਈਏ, ਟਾਈਮ ਪਾਸ ਹੋ ਜੂ ਇੰਨੇ ਨਾਲ।
ਮੇਰੇ ਹੀ ਕੰਮ।
ਹਾਂ, ਨਿਬੇੜੇ ਹੀ ਮੈਂ ਤਾਂ ਕੰਮ ਧੰਦਾ ਕਰਕੇ ਸਾਰਾ ਵਿਹਲੀ ਹੋ ਕੇ ਫੇਰ ਹੀ ਆਈ ਸੀ। ਮੈਂ ਕਿਹਾ ਚੱਲ ਮੈਂ ਦੋ ਘੰਟੇ ਲਾ ਕੇ ਆਵਾਂ।
ਬੜੇ ਬਸ ਟਾਈਮ ਨਾਲ ਕੰਮ ਨਿਬੇੜ ਲੈਨੀ ਹੁਣ ਤਾਂ।
ਹੋਰ ਫਿਰ ਮੇਰਾ ਤਾਂ ਹੀ ਨਿਬੜ ਜਾਂਦਾ।
ਚੱਲ ਵਧੀਆ, ਟਾਈਮ ਨਾਲ ਕੰਮ ਨਿਬੇੜ ਲੈਨੀ ਆ।
ਹੋਰ।
ਜ਼ਿਆਦੇ ਹੁੰਦਾ ਨਹੀਂ, ਫਿਰ ਦੋ ਜਾਣੀਆਂ ਨਿਕਲੀ ਜਾਂਦੀ।
ਹਾਂ, ਮੇਰਾ ਤਾਂ ਟਾਈਮ।
ਹਾਂ, ਇਹ ਤਾਂ ਹੈ ਹੀ।
ਹੋਰ ਸੁਣਾ ਕੋਈ ਗੱਲਬਾਤ ਭੈਣੇ, ਚੁੱਪ ਜੇ ਹੋ ਕੇ ਬਹਿ ਗਈ।
ਬਸ ਊਂ ਹੀ ਬਹਿ ਗਈ ਭੈਣੇ, ਗੱਲਾਂ ਬਾਤਾਂ ਕਿਹੜੀਆਂ, ਤੈਨੂੰ ਪਤਾ ਹੀ ਹੈ। ਹੋਰ ਤੂੰ ਦੱਸ ਕੋਈ ਨਵੀਂ ਤਾਜ਼ੀ ਖਬਰਸਾਰ ਕੋਈ ਪਿੰਡ ਦੀ?
ਖਬਰ ਸਾਰਾਂ ਤਾਂ ਭੈਣੇ ਬਸ ਚੱਲੀ ਜਾਂਦੀਆਂ ਨੇ, ਇੱਧਰ ਦੀਆਂ ਉੱਧਰ ਦੀਆਂ।
ਨਿੱਘ ਗਿਆ।
ਅੱਛਾ।
ਹਮ, ਕਾਹਦੀ ਦਾਲ ਧਰਦੀ ਆ ਕੁੜੇ?
ਮੈਂ ਤਾਂ ਦੋ ਗੰਢੇ ਹੀ ਧਰ ਲੈਣੀ, ਗੰਢੇ ਧਰਦੀ ਆ ਮੈਂ ਤਾਂ, ਦੋ ਜਣੇ ਅਸੀਂ।
ਕਿਉਂ ਦੋ ਜਣੇ ਕਿਵੇਂ?
ਮਾਨ ਤਾਂ ਆਪਣੀ ਵੀ ਚੱਕ ਲਿਆ ਸਬਜ਼ੀ।
ਹੋਰ ਮਾਸੀ ਲਿਆਉਣੀ।
ਤੂੰ ਅੱਡ ਧਰਦੀ ਆ ਦਾਲ ਪਾਣੀ ਕੁੜੇ?
ਹੋਰ ਭੈਣੇ ਕੀ ਕਰੀਏ ਫਿਰ ਹੁਣ?
ਕਿਉਂ ਆਏ ਕਿਵੇਂ ਲੈ?
ਮਾਸੀ ਗੱਲ ਗੱਲ ਤੇ ਨਗੋਚਾ ਕੱਢਦੀ ਹੈਗੀ, ਤੂੰ ਐ ਨਹੀਂ ਕਰਦੀ, ਤੂੰ ਸਬਜ਼ੀ ਨਹੀਂ ਵਧੀਆ ਬਣਾਉਂਦੀ, ਤੂੰ ਰੋਟੀ ਨਹੀਂ ਬਣਾਉਂਦੀ। ਮੈਂ ਤੁਸੀਂ ਆਪ ਹੀ ਬਣਾ ਕੇ ਖਾ ਲਓ ਭਾਈ, ਮੈਥੋਂ ਨਹੀਂ ਬਣਦੀਆਂ
ਲੈ ਮੰਮੀ।
ਅੱਛਾ, ਅੱਡੋ ਅੱਡੀ ਧਰਨ ਲੱਗ ਗਈਆਂ
ਨਹੀਂ ਨਗੋਚਾ, ਮੈਥੋਂ ਨਹੀਂ ਝੱਲੀਆਂ ਜਾਂਦੀਆਂ। ਤੇ ਹੋਰ ਹੁਣ ਕੀ ਕਰੀਏ ਫਿਰ?
ਲੜਦੀਆਂ ਸੀ ਮਾਸੀ, ਅੱਡ ਕਰਾਤੀਆਂ ਮੈਂ ਤਾਂ।
ਕੁੜੇ। ਇੱਥੇ ਦੋ ਤਾਂ ਤੁਸੀਂ ਜਾਣੇ ਸੀ, ਕੀ ਤੁਸੀਂ ਅੱਡ ਧਰੋਗੀਆਂ, ਕੀ ਬਣਾਉਂਗੀਆਂ?
ਮਾਸੀ ਫਿਰ ਗੱਲ ਗੱਲ ਤੇ ਨਗੋਚਾ ਕਰਦੀ ਸੀਗੀ, ਤੂੰ ਭਾਂਡੇ ਨਹੀਂ ਚੱਜ ਨਾਲ ਧੋਂਦੀ, ਤੂੰ ਸਬਜ਼ੀ ਨਹੀਂ ਚੱਜ ਨਾਲ ਬਣਾਉਂਦੀ, ਤੂੰ ਐ ਨਹੀਂ ਕਰਦੀ ਤੂੰ। ਫਿਰ ਮੈਂ ਕਿਹਾ ਤੂੰ ਤਾਂ ਆਪਣੀ ਅੱਡ ਬਣਾ ਕੇ ਖਾ ਲਓ, ਮੈਂ ਤਾਂ ਆਪਣੀ ਅੱਡ ਹੀ ਬਣਾ ਲੈਂਦੀ।
ਫਿਰ ਭੈਣੇ ਹੁਣ ਜਿਹੜੀ ਕੋਈ ਗੱਲ ਹੁੰਦੀ ਹੈ ਫਿਰ ਉਹ ਤਾਂ ਕਹੀ ਜਾਂਦੀ ਹੈ। ਇਹ ਕਹਿੰਦੀ ਮੈਨੂੰ ਕਹੇ ਨਾ ਕੁਛ।
ਹਾਂ,
ਫਿਰ ਮੈਂ ਕਿਹਾ ਚੱਲ ਭਾਈ ਤੁਸੀਂ ਆਪਦੀਆਂ ਪਕਾ ਲਓ, ਮੈਂ ਆਪਦੀਆਂ ਪਕਾ ਲਊ, ਹੋਰ ਕੀ ਹੈ ਫਿਰ ਹੁਣ।
ਅੱਛਾ, ਫਿਰ ਅੱਡੋ ਅੱਡੀ ਹੋ ਗਈਆਂ।
ਹਾਂ।
ਚੁੱਲ੍ਹੇ ਵੀ ਅੱਡ ਕਰ ਲਏ ਸੀ ਮਾਸੀ, ਫਿਰ ਐਵੇਂ ਚੁੱਲ੍ਹੇ ਪਿੱਛੇ ਲੜਾਈ ਪਊਗੀ।
ਅੱਛਾ।
ਕੁੜੀ ਕਹਿੰਦੀ ਫਿਰ ਕਾਹਨੂੰ ਲੜਨਾ ਮੰਮੀ, ਤੁਸੀਂ ਅੱਡ ਹੋ ਜਾਓ।
ਅੱਛਾ,
ਪਤਾ ਲੱਗਿਆ ਮਾਸੀ, ਇਹਨਾਂ ਤਾਂ ਇੰਨਾ ਲੜੀਆਂ ਸੀ।
ਨਾ ਮੈਨੂੰ ਤਾਂ ਨਹੀਂ ਪਤਾ ਲੱਗਾ ਕਿਹੜੇ ਵੇਲੇ ਇਹ ਲੜ ਲੁੜ ਪਈਆਂ,
ਕਿੱਥੇ ਬੜੀ ਬੈਠੀ ਸੀ ਤੂੰ?
ਪਤਾ ਹੀ ਨਹੀਂ ਮੈਂ ਤਾਂ ਕਿੱਥੇ ਰਹਿ ਗਈ। ਮੈਂ ਤਾਂ ਆਪ ਕਹਿੰਦੀ ਹਾਂ ਚੱਜ ਵਾਲੀ ਗੱਲ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਇਹ ਕਿਹੜੇ ਵੇਲੇ ਲੜ ਲੁੜ ਪਈਆਂ, ਅੱਡੋ ਅੱਡੀ ਵੀ ਹੋ ਗਈਆਂ ਲੈ।
ਮਾਸੀ ਹੋਰ ਕਿਸੇ ਦੇ ਘਰੇ ਗਈ ਹੋਊਗੀ।
ਹਾਂ, ਹੋ ਰਹੀ ਹੈ ਖਬਰਾਂ ਸਾਰਾ।
ਨਾ ਹੋਰ ਹੋਰ ਤਾਂ ਨਹੀਂ ਮੈਂ ਕਿਸੇ ਤੇ ਜਾਂਦੀ, ਮੈਂ ਤਾਂ ਤੁਹਾਡੇ ਆ ਜਾਂਦੀ ਆ ਬਸ, ਜਾਂ ਇੱਥੋਂ ਤਾਈਂ ਆ ਭੈਣ ਕੋਲੇ ਵਗ ਜਾਂਦੀ ਆ ਬਸ, ਹੋਰ ਤਾਂ ਕਿਸੇ ਕੋਲ ਨਹੀਂ ਜਾਂਦੀ ਮੈਂ।
ਪਰ ਐਵੇਂ ਮਾ- ਮਾਸੀ ਕਲੇਸ਼ ਪਾਏ ਦਾ ਕੀ ਸਹਾਰਾ ਹਨਾ। ਪਰ ਕੁੜੀ ਕਹਿੰਦੀ ਆ ਅੱਡ ਪਕਾ ਲਓ ਭਾਈ, ਨਹੀਂ ਤੁਹਾਡਾ ਲੋਟ ਆਉਂਦਾ ਤਾਂ।
ਹਾਂ, ਇਹ ਤਾਂ ਹੈ। ਨਾ ਚੱਲ ਵਧੀਆ ਭਾਈ, ਚੱਲ ਟਾਈਮ ਨਾਲ ਆਪਦਾ, ਚੱਲ ਟਾਈਮ ਨਾਲ ਉਹ ਆਪਦਾ ਕਰ ਲਿਆ ਕਰੂ, ਤੂੰ ਆਪਦਾ ਕਰ ਲਿਆ ਕਰ, ਫਿਰ ਹੋਰ ਕੀ ਆ ਭੈਣੇ ਚੱਲ।
ਫਿਰ ਟਾਈਮ ਪਾਸ ਤਾਂ ਭੈਣੇ ਕਰਨਾ ਹੀ ਹੈ, ਹੋਰ ਕੀ ਕਰੀਏ ਫਿਰ।
ਹਾਂ, ਚੱਲ ਵਧੀਆ।
ਹੈਂ।
ਐ ਤਾਂ ਮਾਸੀ ਕੰਮ ਟਾਈਮ ਨਾਲ ਹੀ ਨਿਬੇੜਦੇ ਸੀ ਹੈਂ।
ਹਾਂ,
ਹੁਣ ਤੇਰੇ ਸਾਹਮਣੇ ਮੈਂ ਟਾਈਮ ਨਾਲ ਹੀ ਕੰਮ ਨਿਬੇੜ ਕੇ ਬਹਿ ਜਾਂਦੀ ਸੀਗੀ, ਫਿਰ ਵੀ ਜੇ ਬੰਦੇ ਨੇ ਟੋਕੀ ਜਾਣਾ ਫਿਰ ਉਹਦਾ ਤਾਂ ਕੋਈ ਹੱਲ ਨਹੀਂ।
ਨਾ ਚੱਲ ਕੋਈ ਨਾ, ਲੜਾਈ ਰਾੜ ਨਾਲੋਂ ਬਾੜ ਚੰਗੀ ਭੈਣੇ, ਲੜਾਈ 'ਚ ਕੀ ਫਾਇਦਾ ਐਵੇਂ। ਚੱਲ ਚੱਲ ਕੋਈ ਨਾ, ਚੱਲ ਧਰੋ ਦਾਲ ਪਾਣੀ ਭੈਣੇ ਜਾ।
ਕਿੰਨਾ ਹੀ ਕੁਛ ਹੋ ਗਿਆ ਫਿਰ, ਲੜਾਈ ਤਾਂ ਹੁੰਦੀ ਹੈ ਘਰ ਘਰ ਚ, ਸੱਸ ਨੂੰਹਾਂ ਦੀ ਤਾਂ ਹੁੰਦੀ ਹੈ।
ਹਾਂ, ਇਹ ਤਾਂ ਹੈ।
ਬਹਿ ਜਾ ਭੈਣੇ, ਕੋਈ ਨਹੀਂ।
ਨਾ ਨਾ ਬਸ ਜਾਨੀ ਆ ਮੈਂ।
ਬਹਿ ਜਾ ਮਾਸੀ, ਚਾਹ ਬਣਾ ਦਿੰਦੇ ਆ।
ਨਾ ਨਾ ਬਸ ਚਾਹ ਤਾਂ ਤੇ ਕੋਲੇ ਗੱਲ ਬੋਲ।
ਹੁਣ ਮੈਂ
ਹੋਰ ਭੈਣੇ ਗਾਹਾਂ ਤੈਨੂੰ ਪਤਾ ਫੰਗਾਂ ਦੇ ਡਾਰਾਂ ਬਣ ਜਾਂਦੀਆਂ।
ਨਾ ਨਾ ਵਧੀਆ, ਚੱਲ ਅੱਡੋ ਅੱਡੀ ਹੋ ਗਈਆਂ, ਮੈਂ ਤਾਂ ਕਿਹਦੇ ਕੋਲੇ ਕਰਨੀ ਆ ਲੈ।
ਹੋਰ।
ਚੱਲ ਅੱਡੋ ਅੱਡੀ ਹੋ ਗਈਆਂ, ਅੱਗ ਲਾਈ ਡੱਬੂ ਕੁੱਤਾ ਕੰਧ ਤੇ, ਉਹਦੇ ਕੋਲ ਜਾਂਦੀ ਆ ਮੈਂ ਤਾਂ, ਦੱਸ ਕੇ ਆਉਂਦੀ ਆ ਉਹਨੂੰ, ਇੰਨਾ ਚਿਰ ਕਿੱਥੇ।
ਲੈ ਮੰਮੀ, ਮਾਸੀ ਤਾਂ ਗਈ, ਹੁਣ ਮੈਂ ਕਰਦੀ ਆ ਮਗਰ ਜਾ ਕੇ ਬੜਕ ਲੈ ਕੇ ਆਉਣੀ, ਦੇਖ ਕੇ ਆਉਣੀ ਆ ਵੀ ਇਹ ਕਰਦੀ ਕੀ ਆ ਹੁਣ।
ਹਾਂ ਤੂੰ ਪਤਾ ਲੈ ਪਹਿਲਾਂ ਕਿਹਦੇ ਕੋਲੇ ਖੜਦੀ ਰਹਿੰਦੀ ਹੈ, ਆਪਣੇ ਘਰ ਦੀ ਗੱਲ ਕਿਵੇਂ ਬਾਹਰ ਜਾਂਦੀ ਹੈ।
ਚੱਲ ਮੈਂ ਦੇਖ ਕੇ ਆਉਣੀ।
ਹਾਂ।
ਨਹੀਂ, ਮੈਂ ਕਦੋਂ ਦੀ ਡਿੱਕੀ ਜਾਂਦੀ ਆ, ਪਤਾ ਨਹੀਂ ਕਿੱਧਰ ਗਈ। ਪਤਾ ਨਹੀਂ ਇਹ ਕਿਹੜਾ ਖੜਦੀ ਆ ਘਰੇ, ਕਦੇ ਉੱਧਰ ਬਾਗੀ, ਕਦੇ ਉੱਧਰ ਬਾਗੀ। ਨਹੀਂ ਉਹ ਨਹੀਂ, ਆ ਜਾ ਭੈਣੇ, ਆ ਜਾ, ਤੈਨੂੰ ਹੀ ਡੀਕਦੀ ਸੀ ਮੈਂ।
ਨੀ ਤੂੰ ਕਿਵੇਂ ਮੇਰੇ ਬਾਹਰ ਦੇ ਧਰਨਾ ਲਾਈ ਬੈਠੀ ਐ?
ਭੈਣੇ, ਧਰਨੇ ਦੀ ਗੱਲ ਨਹੀਂ, ਮੈਂ ਤਾਂ ਤੈਨੂੰ ਕਦੋਂ ਦੀ ਡਿੱਕੀ ਜਾਂਦੀ ਆ।
ਨੀ ਚੱਲ ਬਹਿ ਜਾ। ਨੀ ਚੰਗਾ ਹੋ ਗਿਆ ਤੂੰ ਆ ਗਈ, ਨੀ ਮੈਨੂੰ ਜਾਣਾ ਪੈਂਦਾ ਨੀ ਤੇਰੇ ਕੋਲੇ। ਨੀ ਤੈਨੂੰ ਨਵੀਂ ਗੱਲ ਦੱਸਾਂ।
ਹੋਰ ਭੈਣੇ, ਦੱਸ ਭੈਣੇ, ਦੱਸ।
ਨੀ ਇਹ ਤਾਂ ਸੱਸ ਨੂੰਹਾਂ ਅੱਡ ਹੋ ਗਈਆਂ।
ਹੈ ਭੈਣੇ?
ਹੋਰ ਇਹਨਾਂ ਨੇ ਤਾਂ ਅੱਡੋ ਅੱਡੀ ਚੁੱਲ੍ਹੇ ਕਰ ਲਏ, ਦਾਲ ਸਬਜ਼ੀਆਂ ਅੱਡੋ ਅੱਡੀ ਸਭ ਕੁਛ ਭੈਣੇ।
ਓ ਭਾਈਆਂ ਦੇ ਉਹ।
ਨੀ ਹੋਰ ਇਹ ਤਾਂ ਲੜੋ ਲੜਾਈ, ਸੱਸ ਨੂੰਹਾਂ ਅੱਡ ਹੋ ਗਈਆਂ ਭੈਣੇ, ਰੋਟੀ ਰੋਟੀ ਅੱਡ ਕਰ ਲਈ ਇਹਨਾਂ ਨੇ ਤਾਂ।
ਭੈਣੇ, ਮੈਂ ਤਾਂ ਤਾਂ ਨਹੀਂ ਗਈ ਗੀ, ਇਹਨਾਂ ਦੀ ਤੈਨੂੰ ਬੁੜੀ ਦਾ ਸੁਭਾਅ ਜਾਂ ਫਿਰ ਹੈ ਨਹੀਂਗਾ ਕਿਸੇ ਕੰਮ ਦਾ।
ਨਹੀਂ ਬਲਾਈ ਭੈੜੀ ਐ ਬੁੜੀ ਵੀ, ਬਲਾਈ ਭੈੜੀ ਐ, ਨੂੰਹ ਵੀ ਕੀ ਕਰੇ, ਤਾਂ ਹੀ ਅੱਡ ਹੋ ਗਈ।
ਹੋਰ ਨੀ ਭੈਣੇ, ਇਹ ਤਾਂ ਉਹੀ ਲੱਗ ਹੀ ਰਹਿੰਦੀ ਹੈਗੀ।
ਨਹੀਂ ਘੱਟ ਕੋਈ ਨਹੀਂ ਭੈਣੇ ਇਹਨਾਂ ਦਾ ਤਾਂ, ਦੋਨੇ ਅੱਡੋ ਅੱਡੀ ਹੋ ਗਈਆਂ ਤਾਂ।
ਹੋਰ ਭੈਣੇ, ਉਹੋ ਜਿਹੀ ਇਹਨਾਂ ਦੀ ਕੁੜੀ ਆ ਗਈ।
ਹਾਂ, ਇੱਕ ਉਹ ਆ ਰਹੀ ਆ, ਉਹ ਬੈਠੀ ਐ ਆ ਕੇ, ਮੈਨੂੰ ਲੱਗਦਾ ਅੱਧਾ ਰੌਲਾ ਤਾਂ ਉਹਦਾ ਪਿਆ ਹੋਣਾ ਵਿੱਚ।
ਹੋਰ ਭੈਣੇ, ਉਹ ਕਿਹੜਾ ਘੱਟ ਹੈ, ਉਹ ਉਧਰ ਆਪਦੇ ਮਾਂ ਦੇ ਉਂਗਲਾਂ ਲਾਈ ਜਾਂਦੀ ਆ, ਕਦੇ ਭਾਬੀ ਦੇ ਲਾ ਦਿੰਦੀ ਆ।
ਹੋਰ ਪੁੱਛਣਾ ਬਸ, ਤੂੰ ਕਿਸੇ ਕੋਲ ਦੱਸੀ ਨਾ ਹੁਣ, ਗਾਹਾਂ ਨਾ ਗੱਲ ਕਰੀ।
ਨਾ ਨਾ ਭੈਣੇ, ਤੈਨੂੰ ਪਤਾ ਹੀ ਆ, ਮੈਂ ਤਾਂ ਕਿਸੇ ਨੂੰ ਕਦੇ ਗੱਲ ਨਹੀਂ ਦੱਸੀ ਆਹ।
ਹਾਂ, ਐ ਪਤਾ ਲੱਗ ਗਿਆ ਗਾਂ ਗੁੱਤਨੀ ਪੱਟੀ ਜਾਊਗੀ ਗਾਂ ਦੀ ਗਾਂ।
ਨਾ ਨਾ ਭੈਣੇ, ਮੈਂ ਤਾਂ ਕਦੇ।
ਲੈ ਮੈਂ ਦੇਖਾਂ ਕੀ ਕਰਦੀ ਨੇ। ਹਾਏ ਬੂ ਰੱਬਾ, ਦੋਨੇ ਹੋ ਬੈਠੀਆਂ ਨੀ, ਹੋ ਬੈਠੀਆਂ ਨੇ। ਮੰਮੀ ਹੋਣੀ ਸਾਡੀਆਂ। ਮੰਮੀ, ਭਾਬੀ, ਆਜੋ, ਮੈਂ ਤੁਹਾਨੂੰ ਦਿਖਾਵਾਂ। ਉਹ ਦੇਖ, ਮਾਸੀ ਸਾਰਾ ਕੁਝ ਦੱਸੀ ਜਾਂਦੀ ਆ ਇਹਨਾਂ ਨੂੰ।
ਕਿਹਨੂੰ ਕਿੱਥੇ ਬੈਠੀ ਐ?
ਆਇਓ ਛੇਤੀ ਦੇ ਨਾਲ ਆ ਤਾਂ ਜਾਓ। ਹਾਏ, ਹੋ ਦੇਖ, ਤੂੰ ਕਹਿੰਦੀ ਸੀ ਨਾ ਦੱਸਦੀ ਨਹੀਂ।
ਮੈਨੂੰ ਕੀ ਕਹਿੰਦੀ ਆ, ਮੈਨੂੰ ਕਹਿੰਦੀ ਆ।
ਹਾਂ, ਨੀ
ਉਹ ਦੇਖ,
ਮੈਨੂੰ ਨੀ ਕੀ ਪਤਾ ਸੀਗਾ।
ਭਾਈਆਂ ਦੀ ਆ ਬੈਠੀਆਂ ਲਾ ਹੈਂ, ਦੇਖ ਪੁੱਛ ਗਏ ਆਪਾਂ।
ਉਹ ਬੈਠੀ ਆ। ਚਲੋ ਕੋਈ ਪਤਾ ਸੀਗਾ।
ਨੀ ਭੈਣੇ, ਮੈਨੂੰ ਪਤਾ ਕੀ ਕਹਿੰਦੀ, ਇਹਨਾਂ ਦੀ ਬੁੜੀ ਜੀ ਤਾਂ ਉਹੀ ਨਹੀਂ ਲੋਟ ਆਉਂਦੀ।
ਹਾਂ ਨੀ ਚੱਲ
ਬੈਲਣਾ ਉਹਦੀਆਂ, ਮੈਂ ਤਾਂ ਭੱਜ।
ਆ ਬੈਠੀ
ਬੈਠੀਆਂ ਨੇ ਜੱਚੀਆਂ ਦੇਖ।
ਹਾਂ
ਹਾਂ।
ਹੁਣ ਲੈਣੀ ਆ ਪਤਾ ਇਹਨਾਂ ਦਾ।
ਹਾਂ।
ਨਾ।
ਆ ਦੇਖ ਲੈ।
ਆ ਵੇ ਬੈਠੀਆਂ
ਨਾ ਹੁਣ ਦੱਸੀ ਮਾਸੀ।
ਨਾ ਤੂੰ ਤਾਂ ਭੈਣੇ ਕਹਿੰਦੀ ਸੀ ਮੈਂ ਕਿਸੇ ਕੋਲ ਗੱਲ ਨਹੀਂ ਕਰਦੀ, ਤੇ ਤੂੰ ਆਹ ਕੀ ਕਰੀ ਜਾਂਦੀ ਆ ਹੁਣ?
ਹੁਣ ਦੱਸ।
ਦੋਨੇ ਇਕੱਠੀਆਂ ਬੈਠੀਆਂ ਚੁਗਲੀਆਂ ਕਰੀ।
ਨਹੀਂ ਤੁਹਾਡੀਆਂ ਕਾਹਨੂੰ ਕਰਦੀਆਂ ਸੀ ਅਸੀਂ?
ਦੋਨੇ ਚੁਗਲੀਆਂ ਦੇਖ ਲਾ ਨੀ।
ਨਾ
ਨਾ ਨਾ ਮਾਸੀ, ਮੈਂ ਇੱਥੋਂ ਦੀ ਖੜੀ ਸਾਰਾ ਕੁਝ ਦੇਖਿਆ ਨਹੀਂ ਆ, ਸੁਣ ਗਿਆ ਮੈਨੂੰ।
ਨਹੀਂ ਉਹ ਤਾਂ ਅਸੀਂ ਤਾਂ ਨਹੀਂ ਭੱਜ ਲੈ।
ਆ ਕਿਵੇਂ ਭੱਜ ਲੈ ਹੁਣ ਦੱਸ ਨਾ, ਐ ਚੁਗਲੀਆਂ
ਇਹ ਫੜੋ ਇਹਨਾਂ ਨੂੰ, ਫੜੋ।
ਨਾ ਮੈਨੂੰ ਐ ਦੱਸ, ਤੂੰ ਤਾਂ ਕਹਿੰਦੀ ਸੀ ਮੈਂ ਗੱਲ ਨਹੀਂ ਕਰਦੀ, ਤੇ ਹੁਣ ਨਾ ਸਾ- ਸਾਡੇ ਘਰ ਦਾ ਭੇਤ ਕਿਵੇਂ ਜਾਂਦਾ, ਮੈਨੂੰ ਐ ਦੱਸ ਪਹਿਲਾਂ।
ਲੱਗੀ ਸੀ ਹੈ? ਹੈ ਗੱਲ ਨਹੀਂ ਕਰਦੀ ਗੀ ਤੇ ਹੁਣ ਸਾਡੀ ਵੀ ਹਾਂ ਫੜੀਆਂ ਹੁਣ
ਨਾ ਭੈਣੇ।
ਹੈ
ਹਾਂ ਹੁਣ ਦੇਖ ਨੀ, ਆ ਦੇਖ ਨੀ ਚਾਚੀ,
ਨਹੀਂ ਆਇਓ, ਫੜੋ, ਨਹੀਂ ਆਇਓ, ਇਹਨੂੰ ਵਿੱਚ ਹੀ, ਤੂੰ ਵੀ ਵਿੱਚ ਹੀ ਹੈ, ਤੂੰ ਵੀ ਵਿੱਚ ਹੀ ਹੈ।
ਆ ਦੇਖ।
ਨੀ ਭੈਣੇ, ਮੈਂ ਤਾਂ
ਨੇ ਇਹਨੇ ਮਾਰਨੀ
ਇਹਦੀ ਇਹਦੀ ਫੜੋ ਗੁੱਤਨੀ।
ਭੈਣੇ, ਮੈਂ ਤਾਂ ਕੁਛ ਵੀ ਨਹੀਂ ਕਹਿੰਦੀ।
ਛੱਡ ਛੱਡ।
ਉਹ ਦੇਖ ਜਾਂਦੀਆਂ ਦੇਖ ਹੁਣ।
ਜਾਰੀ ਮੈਂ ਹਟ।